ਤੁਸੀਂ ਉੱਥੇ ਕੋਲੇ ਸੀ ਉਦੋਂ?
ਹਾਂਜੀ, ਇਸ ਮੇਰੇ ਸਾਹਮਣੇ ਮੁੰਡੇ ਦੇ ਗੋਲੀ ਵੱਜੀ ਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ ਹਰਿਆਣੇ ਦੀ ਖੱਚਰ ਸਰਕਾਰ ਤੇ ਮੋਦੀ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਉੱਪਰ ਜ਼ਬਰਦਸਤ ਤਸ਼ੱਦਦ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੰਗ ਵਰਗੇ ਹਾਲਾਤ ਬਣਾ ਦਿੱਤੇ ਗਏ ਆ। ਲੱਗ ਹੀ ਨਹੀਂ ਰਿਹਾ ਕਿ ਇਹ ਪੰਜਾਬ ਹਰਿਆਣੇ ਦਾ ਬਾਰਡਰ ਹੋਵੇ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕਿਸੇ ਦੁਸ਼ਮਣ ਦੇਸ਼ ਦੇ ਨਾਲ ਜੰਗ ਲੱਗੀ ਪਈ ਹੋਵੇ ਤੇ ਬਿਲਕੁਲ ਜੰਗ ਵਰਗੇ ਹਾਲਾਤ ਬਣਾ ਰੱਖੇ ਆ। ਲਗਾਤਾਰ ਜਿਹੜੀ ਗੋਲੇ ਆ ਕਿਸਾਨਾਂ ਦੇ ਉੱਪਰ ਸੁੱਟੇ ਜਾ ਰਹੇ ਆ। ਕਾਫੀ ਵੱਡੀ ਗਿਣਤੀ ਦੇ ਵਿੱਚ ਕੱਲ ਕਿਸਾਨ ਆ ਜਿਹੜੇ ਉਹ ਜ਼ਖਮੀ ਵੀ ਹੋਏ ਆ। ਵੈਸੇ ਤਾਂ ਭਾਰਤ ਸਰਕਾਰ ਵੱਲੋਂ ਭਾਰਤ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਦਾ ਦਾਅਵਾ ਕੀਤਾ ਜਾਂਦਾ, ਪਰ ਕੱਲ ਜੋ ਜਲੂਸ ਇਹਨਾਂ ਨੇ ਇਸ ਲੋਕਤੰਤਰ ਦਾ ਕੱਢਿਆ, ਉਸ ਨੂੰ ਪੂਰੀ ਦੁਨੀਆ ਦੇਖ ਰਹੀ ਹੈ। ਬਿਲਕੁਲ ਤਾਨਾਸ਼ਾਹੀ ਰਵੱਈਆ ਜਿਹੜਾ ਕਿਸਾਨਾਂ ਦੇ ਪ੍ਰਤੀ ਅਪਣਾਇਆ ਜਾ ਰਿਹਾ ਹੈ। ਪੂਰੇ ਦੇਸ਼ ਦਾ ਪੇਟ ਭਰਨ ਵਾਲੇ ਇਹ ਕਿਸਾਨਾਂ ਨੂੰ ਜਿਹੜਾ ਅੱਜ ਆਪਣੀ ਰਾਜਧਾਨੀ ਦੇ ਵਿੱਚ ਜਾਣਾ ਵੀ ਅਪਰਾਧ ਹੋ ਗਿਆ। ਸਿੱਧੀਆਂ ਗੋਲੀਆਂ ਜਿਹੜੀਆਂ ਕਿਸਾਨਾਂ ਦੇ ਉੱਪਰ ਚਲਾਈਆਂ ਜਾ ਰਹੀਆਂ, ਬੜਾ ਵੱਡਾ ਤਸ਼ੱਦਦ ਜਿਹੜਾ ਕਿਸਾਨਾਂ ਦੇ ਉੱਪਰ ਕੀਤਾ ਜਾ ਰਿਹਾ। ਇਸੇ ਤਸ਼ੱਦਦ ਦਾ ਸ਼ਿਕਾਰ ਕੱਲ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੱਲੋ ਦਾ ਸ਼ੁਭਕਰਨ ਸਿੰਘ ਵੀ ਹੋ ਚੁੱਕਿਆ ਹੈ। ਇੱਕੀ ਵਰਿਆਂ ਦੇ ਸ਼ੁਭਕਰਨ ਨੇ ਆਪਣੀ ਮੌਤ ਤੋਂ ਦੋ ਘੰਟੇ ਪਹਿਲਾਂ ਹੀ ਆਪਣੀ ਬਿਰਧ ਦਾਦੀ ਨੂੰ ਫੋਨ ਕਰਕੇ ਕਿਹਾ ਕਿ ਬੇਬੇ ਤੂੰ ਖਿਆਲ ਰੱਖੀ, ਅਸੀਂ ਮੋਰਚਾ ਜਿੱਤ ਕੇ ਹੀ ਮੁੜਾਂਗੇ। ਪਰ ਉਸ ਦੇ ਮੋਰਚੇ ਤੋਂ ਮੁੜਨ ਤੋਂ ਪਹਿਲਾਂ ਹੀ ਅੱਜ ਮੌਤ ਦੀ ਖਬਰ ਉਸ ਦੇ ਪਿੰਡ ਪਹੁੰਚ ਗਈ। ਛੋਟੀ ਉਮਰੇ ਹੀ ਜ਼ਿੰਦਗੀ ਨੇ ਸ਼ੁਭਕਰਨ ਸਿੰਘ ਨੂੰ ਪਰਖਣਾ ਸ਼ੁਰੂ ਕਰ ਦਿੱਤਾ ਸੀ। ਦਸ ਵਰਿਆਂ ਦੀ ਉਮਰ ਦੇ ਵਿੱਚ ਹੀ ਉਸ ਦੀ ਮਾਂ ਜਿਹੜੀ ਸਦਾ ਲਈ ਉਸ ਨੂੰ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ। ਦੋ ਭੈਣਾਂ ਦੇ ਇਕਲੌਤੇ ਭਰਾ ਦਾ ਪਾਲਣ ਪੋਸ਼ਣ ਉਸ ਦੀ ਦਾਦੀ ਪ੍ਰੀਤਮ ਕੌਰ ਨੇ ਕੀਤਾ। ਬੜੇ ਲਾਡਾਂ ਤੇ ਚਾਵਾਂ ਦੇ ਨਾਲ ਪਾਲ ਪਲੋਸ ਕੇ ਗੱਭਰੂ ਕੀਤੇ ਸ਼ੁਭਕਰਨ ਤੋਂ ਦਾਦੀ ਨੂੰ ਵੱਡੀਆਂ ਉਮੀਦਾਂ ਸੀ, ਪਰ ਇਹਨਾਂ ਸਾਰੀਆਂ ਉਮੀਦਾਂ ਦੇ ਉੱਤੇ ਇਸ ਚੰਦਰੀ ਸਰਕਾਰ ਨੇ ਪਾਣੀ ਫੇਰ ਦਿੱਤਾ। ਸ਼ੁਭਕਰਨ ਦੇ ਕੋਲ ਸਿਰਫ ਸਾਢੇ ਤਿੰਨ ਏਕੜ ਜ਼ਮੀਨ ਸੀ, ਜਿਸ ਦੇ ਵਿੱਚੋਂ ਡੇਢ ਏਕੜ ਜ਼ਮੀਨ ਵੱਡੀ ਭੈਣ ਦੇ ਵਿਆਹ ਵੇਲੇ ਵਿਕ ਚੁੱਕੀ ਹੈ। ਅਜੇ ਛੋਟੀ ਭੈਣ ਦਾ ਵਿਆਹ ਕਰਨਾ ਬਾਕੀ ਸੀ। ਸ਼ੁਭਕਰਨ ਦਾ ਪਿਤਾ ਚਰਨਜੀਤ ਸਿੰਘ ਇੱਕ ਪ੍ਰਾਈਵੇਟ ਬੱਸ ਤੇ ਕੰਡਕਟਰੀ ਕਰ ਰਿਹਾ ਤੇ ਦੋਨੇ ਪਿਓ ਪੁੱਤ ਜਿਹੜਾ ਰਲ ਮਿਲ ਕੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚਲਾ ਰਹੇ ਸੀ। ਲੱਖਾਂ ਰੁਪਏ ਦਾ ਕਰਜ਼ਾ ਜਿਹੜਾ ਸ਼ੁਭਕਰਨ ਦੇ ਪਰਿਵਾਰ ਦੇ ਉੱਪਰ ਦੱਸਿਆ ਜਾ ਰਿਹਾ। ਸ਼ੁਭਕਰਨ ਨੂੰ ਉਮੀਦ ਸੀ ਕਿ ਜੇਕਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਤਾਂ ਸ਼ਾਇਦ ਉਹਨਾਂ ਦਾ ਵੀ ਕਰਜ਼ਾ ਮਾਫ ਹੋ ਜਾਵੇਗਾ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਰਜ਼ਾ ਤਾਂ ਮਾਫ ਨਹੀਂ ਹੋਇਆ, ਪਰ ਇੱਕ ਘਰ ਦਾ ਇਕਲੌਤਾ ਚਿਰਾਗ ਸਦਾ ਦੇ ਲਈ ਬੁਝ ਗਿਆ। ਤੇ ਆਓ ਹੁਣ ਤੁਹਾਨੂੰ ਸੁਣਾਉਂਦੇ ਹਾਂ ਉਸ ਨੌਜਵਾਨ ਦੀ ਗੱਲਬਾਤ ਜੋ ਮੌਕੇ ਤੇ ਸ਼ੁਭਕਰਨ ਦੇ ਨਾਲ ਮੌਜੂਦ ਸੀ।
ਉੱਥੇ ਕੋਲੇ ਸੀ ਉਦੋਂ?
ਹਾਂਜੀ, ਇਸ ਮੇਰੇ ਸਾਹਮਣੇ ਮੁੰਡੇ ਦੇ ਗੋਲੀ ਵੱਜੀ ਆ ਜੀ, ਮੱਥੇ 'ਚੋਂ ਆਰ ਪਾਰ ਕਰਤੀ, ਮੁੰਡੇ ਦੀ ਡੈਥ ਹੋ ਗਈ ਜੀ ਉਹਦੀ।
ਅੱਛਾ।
ਹਾਂਜੀ, ਇਹ ਜੋ ਬੰਬ ਸਿੱਟਦੇ ਨੇ ਉਹਦੇ ਨਾਲ ਚਲਾਉਂਦੇ ਨੇ ਵੀ ਪਤਾ ਨਾ ਲੱਗੇ, ਤੇ ਹਜੇ ਵੀ ਲੱਗ ਰਹੇ ਹੋਣੇ ਨੇ ਮਾਰਨ, ਕੀ ਪਤਾ। ਜੇ ਬਈ ਸਰਕਾਰ, ਅਸੀਂ ਅੱਤਵਾਦੀ ਤਾਂ ਨਹੀਂ ਹੈਗੇ, ਜੇ ਅਸੀਂ ਵੀ ਕਿਸਾਨ ਆ ਯਾਰ। ਜੇ ਅੱ- ਇਹ ਤਾਂ ਐ ਕਰ ਰਹੇ ਨੇ ਜਿਵੇਂ ਭੈਣ ਦੀ ਚੀਨ ਤੇ ਪੰਜਾਬ ਇੰਡੀਆ ਦੀ ਲੜਾਈ ਚੱਲਦੀ ਹੋਵੇ।
ਤੁਹਾਨੂੰ ਲੱਗਦਾ ਕਿ ਧੱਕਾ ਕੀਤਾ ਜਾ ਰਿਹਾ?
ਬਾਲਾ ਜ਼ਿਆਦਾ ਜੀ। ਅਬ ਪੰਜਾਬ ਦੀ ਬਾਰਡਰ ਦੇ ਅੰ- ਅੰਦਰ ਆ ਗਏ ਬਾਈ। ਇਹ ਬੰਬ ਸਿੱਟਦੇ ਨੇ, ਉਸ ਤੋਂ ਬਾਅਦ ਫਿਰ ਆਪ ਚਲਾਉਂਦੇ ਨੇ ਬੰਬਾਂ ਨਾਲ, ਪਤਾ ਨਾ ਲੱਗੇ।
ਠੀਕ।